ਨਹੀਂ, ਨਿਰਾਕਾਰ ਦਾ ਮਤਲਬ ਕੀ ਹੈ? ਨਿਰਾ ਆਕਾਰ, ਜਿੱਥੇ ਕੋਈ ਆਕਾਰ ਨਹੀਂ।
ਠੀਕ ਹੈ ਜੀ।
ਤੇ ਜਿਹੜੇ ਆਕਾਰ ਜਾਂ ਰੰਗ ਦਿਖਦੇ ਨੇ ਉਹ ਤਾਂ ਨਿਰਾਕਾਰ ਕਿਵੇਂ ਹੋਣਗੇ?
ਅੱਛਾ, ਮੈਂ ਨਾ ਇੱਕ ਸਵਾਲ ਪੁੱਛਿਆ ਸੀ ਕਿਸੇ ਨੂੰ ਸੇਮ ਹੀ, ਤਾਂ ਉਹਨਾਂ ਨੇ ਜਵਾਬ ਦਿੱਤਾ ਵੀ ਨਿਰਗੁਣ ਤੇ ਸਰਗੁਣ ਉਹੀ ਆ, ਤੇ ਚਾਹੇ ਸਰਗੁਣ ਦਿਸ ਗਿਆ ਉਹ ਤੁਹਾਡੇ ਮੰਨਣ ਤੇ ਆ, ਵੀ ਸ਼ਿਵ ਜੀ ਮਹਾਰਾਜ ਜੀ ਜਾਂ ਮੂਰਤੀਆਂ ਬਾਰੇ ਵੀ ਉਹਨਾਂ ਨੇ ਇਹੀ ਕਹਿਣਾ ਸੀਗਾ ਵੀ ਉਹਨਾਂ 'ਚ ਤੁਸੀਂ ਮੰਨ ਲਿਆ, ਜਾਣ ਲਿਆ ਤਾਂ ਤੁਹਾਡੇ ਲਈ ਉਹ ਵੀ ਰੱਬ ਹੋ ਜਾਂਦਾ।
ਹੂੰ ਹਾਂ ਹਾਂ
ਇਹ ਸਹੀ ਹੈ ਗੱਲ ਜਾਂ ਗਲਤ ਆ?
ਨਹੀਂ, ਦੇਖੋ, ਸਰਗੁਣ ਤੇ ਨਿਰਗੁਣ ਤਾਂ ਮਾਲਕ ਆ, ਪਰ ਵਿਧਾਨ ਦੋਨਾਂ ਦੇ ਵੱਖਰੇ ਵੱਖਰੇ ਆ।
ਹਾਂਜੀ। ਹਾਂਜੀ।
ਹੁਣ ਇਸ ਤਰ੍ਹਾਂ ਜੇ ਸਰਗੁਣ ਤੇ ਨਿਰਗੁਣ ਮਾਲਕ ਹੀ ਆ, ਫਿਰ ਤਾਂ ਇੱਕ ਜਿਹੜਾ ਮੰਦੇ ਕਰਮ ਕਰਨ ਵਾਲਾ ਪਾਪੀ ਜੀਵ ਆ, ਸ਼ਰਾਬੀ ਜੀਵ ਆ, ਹਤਿਆਰਾ ਆ, ਉਹ ਆ, ਉਹ ਵੀ ਸਰਗੁਣ ਸਰਗੁਣ 'ਚ ਹੀ ਆਉਂਦਾ, ਫਿਰ ਤਾਂ ਉਹਦਾ ਧਿਆਨ ਧਰ ਲਓ।
ਹਾਂਜੀ। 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 ਹੂੰ।
ਜਿਹੜਾ ਸਰਗੁਣ ਆਕਾਰ ਹੈ ਮਾਲਕ ਦਾ, ਇਹਦੇ ਵਿੱਚ ਗੁਣ ਅਤੇ ਔਗਣ, ਪਾਪ ਅਤੇ ਪੁੰਨ ਦੋ ਰਸਤੇ ਚਲਾਏ ਹੋਏ ਆ।
ਹਾਂਜੀ।
ਇਹਦੇ ਵਿੱਚ ਤਾਂ ਸਾਰਾ ਇੱਕ ਆ, ਪਰ ਮੁਕਤੀ ਜਿਹੜੀ ਆ ਉਹ ਨਿਰਗੁਣ ਦੇ ਵਿੱਚ ਆ, ਨਿਰੰਕਾਰ ਦੇ ਵਿੱਚ ਆ, ਜਦੋਂ ਤੁਸੀਂ ਹਰ ਤਰ੍ਹਾਂ ਦੇ ਵਿਚਾਰ ਅਤੇ ਆਕਾਰ ਤੋਂ ਉੱਪਰ ਉੱਠਦੇ ਹੋ।
ਹੂੰ।
ਇਹੀ ਤਾਂ ਖੇਡ ਹੈ, ਐਂ ਤਾਂ ਫਿਰ ਸਾਰੇ ਦਰਸ਼ਨ ਕਰ ਲੈਣਗੇ ਰੱਬ ਦੇ।
ਹਾਂਜੀ।
ਮਾਇਆ ਤੋਂ ਕਿਵੇਂ ਟੁੱਟਿਆ ਫਿਰ ਮਨ? ਮਨ ਤੋਂ ਮਨ ਕਰਕੇ ਫੁਰਨਿਆਂ ਅਤੇ ਆਕਾਰਾਂ ਤੋਂ ਤੋੜ ਕੇ ਆਪਾਂ ਉਸ ਰਸਤੇ ਤੇ ਜਾਣਾ ਜਿੱਥੇ ਕੋਈ ਆਕਾਰ ਨਹੀਂ।
ਠੀਕ ਹੈ ਜੀ।
ਵੈਸੇ ਤਾਂ ਪ੍ਰੇਮ ਕਰੋ ਵੀ ਸਰਗੁਣ ਵੀ ਉਹੀ ਆ, ਮੂਰਤੀਆਂ 'ਚ ਵੀ ਉਹੀ ਆ, ਪੱਥਰਾਂ 'ਚ ਵੀ ਉਹੀ ਆ, ਮਨਮੁਖਾਂ ਵਿੱਚ, ਗੁਰਮੁਖਾਂ ਵਿੱਚ, ਸ਼ਰਾਬੀਆਂ ਵਿੱਚ, ਵੇਸਵਾਵਾਂ ਵਿੱਚ, ਚੰਗਿਆਂ ਵਿੱਚ, ਮਾੜਿਆਂ ਵਿੱਚ, ਸਭ ਉਹੀ ਆ।
ਹਾਂਜੀ।
ਇਹ ਤਾਂ ਇੱਕ ਦੁਨੀਆ ਕਾਇਨਾਤ ਨੂੰ ਚਲਾਉਣ ਵਾਲਾ, ਪਰ ਇੱਥੇ ਹੁਣ ਕੋਈ ਮਾੜੇ ਬੰਦੇ ਆ ਉਹਨਾਂ 'ਚ ਵੀ ਆ, ਚੰਗਿਆਂ 'ਚ ਵੀ ਉਹੀ ਆ। ਇਹ ਤਾਂ ਇੱਕ ਸੰਸਾਰ ਆ, ਸੰਸਾਰ ਵਿੱਚ ਦਰਸ਼ਨਾਂ ਦੀ ਗੱਲ ਨਹੀਂ ਚੱਲਦੀ।
ਹਾਂਜੀ।
ਇਹ ਤਾਂ ਆਪਾਂ ਨੂੰ ਕਿਹਾ ਵੀ ਸਾਰਿਆਂ ਨੂੰ ਇੱਕ ਦੂਜੇ ਨੂੰ ਪਿਆਰ ਕਰੋ, ਇਹ ਵੇ ਸੰਸਾਰ ਤੁਮ ਦੇਖਦੇ ਇਹ ਹਰ ਕਾ ਰੂਪ ਹੈ।
ਹਾਂਜੀ।
ਪਰ ਜਿਹੜੇ ਦਰਸ਼ਨ ਨੇ ਉਹ ਦਰਸ਼ਨ ਮਾਲਕ ਦੇ ਨਿੱਜ ਸਰੂਪ ਦੇ ਕਰਨੇ ਆ, ਸਮਝ ਆਇਆ ਕਿ ਨਹੀਂ?
ਠੀਕ ਹੈ ਜੀ।
ਇਹ ਸੰਸਾਰੀ ਰੂਪ ਹੈ, ਉਹਨਾਂ ਦਾ ਨਿੱਜ ਸਰੂਪ ਕੀ ਹੈ? ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ, ਜੋਤ ਇਸ ਭਾਵੇ ਸੋ ਆਰਤੀ ਹੋਏ। ਹੁਣ ਉੱਥੇ ਮਹਾਰਾਜ ਨੇ ਕਿਹਾ ਨਾ, ਸਹਿਸ ਤਵ ਨੈਣ ਨਨ ਨੈਣ ਹੈ ਤੋਏ ਕੋ ਸਹਿਸ ਮੂਰਤ ਨੰਨਾ ਏਕ ਤੋਹੀ।
ਹਾਂਜੀ।
ਇੰਨੇ ਨੈਣ ਬਣਾਏ ਆ, ਇੰਨੀਆਂ ਮੂਰਤਾਂ ਬਣਾਈਆਂ ਨੇ, ਤੇਰੀ ਮੂਰਤ ਤੇ ਨੈਣ ਇੱਕ ਵੀ ਨਹੀਂ ਹੈਗੇ। ਨਿੱਜ ਸਰੂਪ ਕਿਵੇਂ ਦਾ? ਜਦੋਂ ਉਹਨਾਂ ਨੇ ਪੁੱਛਿਆ ਨਾ ਵੀ ਅਸੀਂ ਨਿੱਜ ਸਰੂਪ ਦੇ ਦਰਸ਼ਨ ਕਰਨੇ ਆ, ਤੁਹਾਡਾ ਕਿਹੜਾ?
ਹਾਂ। ਹੂੰ।
ਆਂਦੇ ਫਿਰ ਉਹ ਹਰ ਤਰ੍ਹਾਂ ਦੇ ਰੰਗ ਤੋਂ ਵੱਖਰਾ ਹੈ।
ਅੱਛਾ।
ਉਹਦਾ ਧਿਆਨ ਧਰਾਂਗੇ ਤਾਂ ਸਾਡਾ ਮਨ ਵੀ ਉਹ ਹਰਾ ਤਰ੍ਹਾਂ ਹਰ ਤਰ੍ਹਾਂ ਦੇ ਰੰਗ ਤੋਂ ਵੱਖਰਾ ਹੋਊਗਾ। ਰੰਗਾਂ ਦੇ ਵਿੱਚ ਦੇਖੀ ਜਾਓ ਰੱਬ ਨੂੰ, ਤੇ ਰੰਗਾਂ ਦੇ ਵਿੱਚ ਫਿਰ ਰਹਿ ਜਾਂਦਾ ਮਨ। ਹੈਗੇ ਸ਼ਿਵਜੀ ਮਹਾਰਾਜ, ਵਿਸ਼ਨ ਮਹਾਰਾਜ, ਸਾਰੇ ਉਹਨਾਂ ਦੇ ਦੇਵ ਲੋਕ ਦੇ ਵਿੱਚੋਂ ਆਏ, ਦੇਵਤਿਆਂ ਦੀਆਂ ਡਿਊਟੀਆਂ ਲੱਗੀਆਂ, ਉਹ ਸਾਰੇ ਪੂਜਣ ਯੋਗ ਨੇ।
ਹੂੰ।
ਪਰ ਉਹ ਹੁਣ ਜੇ ਆਕਾਰ ਦਾ ਧਿਆਨ ਧਰੋਗੇ ਤੇ ਆਕਾਰ ਵਿੱਚ ਆਉਂਗੇ।
ਅੱਛਾ, ਕਈ ਜਿਵੇਂ ਗੁਰੂ ਗੁਰੂਆਂ ਦੀਆਂ ਫੋਟੋਆਂ ਵੀ ਦਿਸਦੀਆਂ ਨੇ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦਿਸ ਗਏ, ਗੁਰੂ ਨਾਨਕ ਦੇਵ ਜੀ ਦੀ ਆਹ ਤਸਵੀਰਾਂ ਨੇ, ਉਹ ਦਰਸ਼ਨ ਹੁੰਦੇ ਆ ਕਈਆਂ ਨੂੰ, ਮਤਲਬ ਇੱਥੇ ਤ੍ਰਿਕੁਟੀ 'ਤੇ।
ਹੂੰ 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 ਉਹ ਤਾਂ ਕਲਪਨਾ ਹੈ ਨਾ ਜੀ। ਦੇਖੋ, ਜੇ ਤਾਂ ਆਪਾਂ ਹੁਣ ਮੇਰੀ ਗੱਲ ਸੁਣੋ, ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਆ, ਜੇ ਤਾਂ ਆਹੀ ਆਹੀ ਫੋਟੋ ਦੇ ਹੁੰਦੇ ਆ ਜਿਹੜੀ ਸਾਹਮਣੇ ਆ, ਇਹ ਤਾਂ ਕਿ ਬਾਬਾ ਸੋਭਾ ਸਿੰਘ ਹੁਣਾਂ ਨੇ ਬਣਾਈ ਆ, ਕੋਈ ਕਿਸੇ ਨੇ ਬਣਾਈ ਆ, ਇਸੇ ਨੂੰ ਤੁਸੀਂ ਦੇਖ ਲਓਗੇ, ਜਦੋਂ ਇਹ ਫੋਟੋ ਨਹੀਂ ਸੀ ਫਿਰ ਕਿਹਦੇ ਦਰਸ਼ਨ ਹੁੰਦੇ?
ਕਲਪਨਾ ਵਾ। ਹਾਂਜੀ।
ਜੇ ਮਹਾਰਾਜ ਹੋਣਾਂ ਦੇ ਅਸਲ ਦਰਸ਼ਨ ਕਰਨੇ ਆ, ਉਹ ਦਰਸ਼ਨ ਉਹਨਾਂ ਦੇ ਜਿੱਥੇ ਸੱਚੇ ਮਹਿਲ ਵਿੱਚ, ਜਿੱਥੇ ਸੱਚਖੰਡ ਦੇ ਵਿੱਚ, ਜਿੱਥੇ ਗੁਰਮੁਖਾਂ ਦਾ ਵਾਸ ਹੁੰਦਾ, ਜਿੱਥੇ ਕੇਵਲ ਨਾਦ ਦੇ ਵਿੱਚ ਸਮਾ ਕੇ ਹੀ ਜਾਇਆ ਸਕ ਜਾ ਸਕਦਾ, ਉੱਥੇ ਦਰਸ਼ਨ ਹੁੰਦੇ ਆ।
ਹਾਂਜੀ।
ਇਸ ਤਰ੍ਹਾਂ ਥੋੜ੍ਹੇ ਜਿਹੇ ਜਾਪ ਵਿੱਚ ਇਹ ਸੂਖਮ ਮਾਇਆ ਸਾਰੇ ਰੰਗ, ਆਕਾਰ, ਸੱਪ, ਉਰਾਂ ਪਰਾਂ ਦੀਆਂ ਘਾਟੀਆਂ, ਇਹ ਉਹ ਦਿਖਾ ਕੇ ਸੂਖਮ ਮਾਇਆ ਉਹਦੇ ਦ੍ਰਿਸ਼ ਦਿਖਾਉਣ ਲੱਗ ਜਾਂਦੀ ਆ।
ਹਾਂਜੀ।
ਜੀਵ ਨੂੰ ਭੇਤ ਨਾ ਹੋਣ ਕਰਕੇ ਇੱਥੋਂ ਹੀ ਫਸ ਜਾਂਦਾ। ਤਾਂ ਜਿਹੜਾ ਗੁਰਮੰਤਰ ਹੈ, ਗੁਰਮੰਤਰ ਨੇ ਹਰ ਤਰ੍ਹਾਂ ਦੇ ਆਕਾਰ, ਵਿਚਾਰ ਸਰੀਰ ਨੂੰ ਛੁਡਾ ਤਾ।
ਹਾਂਜੀ। ਹੂੰ।
ਅਨਹਦ ਬਾਣੀ ਸ਼ਬਦ ਦਾ ਅਭਿਆਸ ਕਰਕੇ ਵਿਚਾਰਾਂ ਤੋਂ ਰਹਿਤ ਹੋ ਕੇ ਆਪੇ ਪ੍ਰਗਟ ਹੁੰਦੀ। ਗੁਰਮਤਿ ਦਾ ਖੇਲ ਵੱਖਰਾ ਆ ਉਹ, ਇਸ ਕਰਕੇ ਆਪਾਂ ਨੂੰ ਇਸ ਚੀਜ਼ ਤੋਂ।
ਅੱਛਾ, ਤੁਸੀਂ ਕਿਹਾ ਨਾ ਵਿਚਾਰਾਂ ਨੂੰ ਛੱਡਣਾ, ਪਰ ਮੇਰਾ ਜਿਵੇਂ ਮੈਂ ਇਹ ਗੱਲ ਕਰ ਰਿਹਾ ਸੀ ਅਤੇ ਮੇਰੇ ਦੋਸਤ ਨੇ ਇੱਕ ਸਵਾਲ ਕਰਿਆ, ਕਹਿੰਦਾ ਵਿਚਾਰ ਨੂੰ ਛੱਡਣ ਦਾ ਵਿਚਾਰ ਵੀ ਤਾਂ ਵਿਚਾਰ ਹੀ ਆ, ਫਿਰ ਵਿਚਾਰਾਂ ਨੂੰ ਕਿਵੇਂ ਛੱਡ ਸਕਦੇ ਹਾਂ?
ਹੁਣ ਦੇਖੋ ਇਹਦੇ ਵਿੱਚ ਹੁਣ ਭੇਤ ਹੈ।
ਹਾਂਜੀ।
ਮਨ ਦੀ ਜਿਹੜੀ ਮੱਤ ਹੈ, ਮਨ ਦਾ ਮੱਤ ਭਾਵ ਜਿਹੜੀ ਮਨ ਦੀ ਸੋਚਣ ਸ਼ਕਤੀ ਆ, ਮਨ ਦੇ ਗਿਆਨ ਇੰਦਰੇ ਆ, ਕਰਮ ਇੰਦਰੇ ਆ, ਉਹ ਵੱਖਰੇ ਆ।
ਹਾਂਜੀ।
ਸਰੀਰ ਦੀ ਮੱਤ, ਸਰੀਰ ਦੀਆਂ ਅੱਖਾਂ, ਕੰਨ, ਨੱਕ, ਗਿਆਨ ਇੰਦਰੇ, ਕਰਮ ਇੰਦਰੇ ਵੱਖਰੇ ਆ।
ਠੀਕ ਜੀ।
ਦੋ ਦੇਹੀਆਂ ਦਾ ਸੁਮੇਲ ਹੈ। ਇੱਕ ਇੱਕ ਸਰੀਰ ਦੇ ਵਿੱਚ ਉਵੇਂ ਦਾ ਹੀ ਸਿਸਟਮ ਬਣਾਇਆ, ਪਰ ਇਹਦੇ ਵਿੱਚ ਮਾਇਆ ਦੇ ਵਿਚਾਰ ਚੱਲਦੇ ਆ।
ਹਾਂਜੀ। ਠੀਕ ਹੈ ਜੀ।
ਇੱਕ ਮਨ ਦਾ ਸਿਸਟਮ ਚੱਲਦਾ ਹੈ।
ਹੂੰ।
ਮਨ ਜਿਹੜਾ ਆ, ਜੇ ਉਹ ਸਰੀਰ ਦੇ ਨਾਲ ਅਟੈਚ ਹੋ ਜਾਂਦਾ ਤਾਂ ਇੱਧਰ ਦੇ ਫੁਰਨੇ ਆਉਣ ਲੱਗ ਜਾਂਦੇ ਆ।
ਹੂੰ। ਹਾਂਜੀ।
ਜਦੋਂ ਬ੍ਰਹਮ ਦੇ ਵਿੱਚ ਜਾ ਕੇ ਅਟੈਚ ਹੋ ਜਾਂਦਾ, ਉਧਰ ਦੇ ਉਧਰ ਦੀ ਖੇਡ ਦੇਖਣ ਲੱਗ ਜਾਂਦਾ ਜੋ ਨਿਰਗੁਣ ਵਿੱਚ ਚੱਲਦਾ ਪਿਆ।
ਹੂੰ। ਠੀਕ ਹੈ ਜੀ।
ਹੁਣ ਇਹ ਫੁਰਨੇ ਜਿਹੜੇ ਦੁਨਿਆਵੀ ਸੰਸਾਰ ਦੇ ਫੁਰਨੇ ਆ, ਇਹ ਮਨ ਨੇ ਛੱਡਣੇ ਆ ਤੇ ਉਹ ਨਿਰਗੁਣ ਦੇ ਵਿੱਚ ਜਾ ਕੇ ਦੇਖੇਗਾ ਨਾ।
ਉੱਧਰ ਉੱਧਰ ਵੀ ਵਿਚਾਰ ਤਾਂ ਚੱਲਦੇ ਹੀ ਰਹਿੰਦੇ ਆ ਵੀ।
ਉਧਰ ਇਹ ਮਾਇਆ ਦੇ ਸੰਸਾਰ ਦੇ ਵਿਚਾਰ ਨਹੀਂ ਚੱਲਦੇ, ਉਹ ਮਾਲਕ ਦਾ ਖੇਲ ਚੱਲ ਰਿਹਾ, ਕਲਾ ਚੱਲ ਰਹੀ ਆ, ਉਹਨੂੰ ਦੇਖਣਾ।
ਹੂੰ ਹੂੰ। ਠੀਕ ਹੈ ਜੀ।
ਉੱਥੇ ਇਹ ਵਿਚਾਰ ਨਹੀਂ ਨਾ ਚੱਲਦੇ ਜਿਹੜੇ ਇਸ ਤਰ੍ਹਾਂ ਦੇ ਵਿਚਾਰ ਆ।
ਹਾਂਜੀ।
ਇਹ ਵਿਚਾਰਾਂ ਤੋਂ ਵੱਖਰੀ ਮੱਤ ਆ, ਗੁਰਮਤਿ ਜਿਹਨੂੰ ਕਹਿੰਦੇ ਨੇ। ਹਾਂਜੀ
ਤੁਸੀਂ ਕਿਹਾ ਵੀ ਮਨ ਨੂੰ ਨਾ, ਇੱਕ ਮੈਂ ਤੁਹਾਡੀ ਸੁਣ ਰਿਹਾ ਸੀਗਾ ਹੈ ਨਾ ਲੈਕਚਰ ਤੁਹਾਡਾ, ਉਹ 'ਚ ਕਿਹਾ ਵੀ ਮਨ ਨੂੰ ਪੌਣ ਤੋਂ ਵੱਖ ਕਰਨਾ, ਪਰ ਵਿੱਚ ਹੀ ਨਾਲ ਹੀ ਇਹ ਵੀ ਗੱਲ ਆ ਵੀ ਜਦੋਂ ਆਪਾਂ ਨਾਮ ਜਪਦੇ ਹਾਂ, ਆਵਾਜ਼ 'ਚ ਧਿਆਨ ਧਰਦੇ ਹਾਂ, ਫਿਰ ਸਾਹਾਂ 'ਤੇ ਵੀ ਧਿਆਨ ਧਰਦੇ ਹਾਂ, ਉਹਨੂੰ ਥੋੜ੍ਹਾ ਜਿਹਾ ਡਿਫਰੈਂਟ ਕਿਵੇਂ ਕਰਾਂਗੇ?
ਹਾਂਜੀ ਹਾਂਜੀ ਹੂੰ ਹੂੰ ਹਾਂਜੀ ਹਾਂਜੀ ਇਹੀ ਪੌਣ ਤੋਂ ਵੱਖ ਹੋਣ ਦਾ ਤਰੀਕਾ ਹੈ ਨਾ।
ਹਾਂਜੀ।
ਪੌਣ ਕਹਿੰਦੇ ਆ ਸਵਾਸ ਨੂੰ, ਸਵਾਸ ਦੇ ਸਹਾਰੇ ਤੇ ਸਾਰਾ ਸਰੀਰ ਚੱਲਦਾ ਪਿਆ।
ਹਾਂਜੀ।
ਤੇ ਗੁਰਮੰਤਰ ਦਾ ਅਭਿਆਸ ਇਸੇ ਕਰਕੇ ਕੀਤਾ ਜਾਂਦਾ ਕਿ ਮਨ ਜਿਹੜਾ ਆ, ਸਾਡਾ ਧਿਆਨ ਜਿਹੜਾ ਆ, ਜੇ ਉਹ ਸਰੀਰ ਤੋਂ, ਜਿਵੇਂ ਆਪਾਂ ਰਾਤ ਨੂੰ ਟੈਂਪਰੇਰੀ ਤੌਰ ਤੇ ਅੱਠ ਦਸ ਘੰਟੇ ਸਰੀਰ ਤੋਂ ਵੱਖ ਹੋ ਜਾਂਦੇ ਆ, ਉਹਨੂੰ ਕਿਹਾ ਜਾਂਦਾ ਮਨ ਪੌਣ ਤੋਂ ਵੱਖ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ।
ਰੋਜ਼ ਹੁੰਦੇ ਆਪਾਂ ਅੱਠ ਦਸ ਘੰਟੇ ਆਪਾਂ ਸਰੀਰ ਤੋਂ ਵੱਖ ਹੋ ਗਏ, ਉਦੋਂ ਕੋਈ ਇੱਧਰਲਾ ਵਿਚਾਰ ਨਹੀਂ ਆਉਂਦਾ, ਸਭ ਉੱਧਰ ਦਿਖਦਾ ਮਨ।
ਹਾਂਜੀ। ਠੀਕ ਹੈ ਜੀ।
ਹੁਣ ਇਸੇ ਤਰ੍ਹਾਂ ਉਹਦਾ ਫਿਰ ਪ੍ਰੋਸੈਸ ਹੈ ਵੀ ਪੌਣ ਤੋਂ ਵੱਖ ਹੋਵੇਗਾ ਕਿਵੇਂ, ਵਿਚਾਰਾਂ ਤੋਂ ਵੱਖ ਹੋਵੇਗਾ ਕਿਵੇਂ।
ਹਾਂਜੀ।
ਤਾਂ ਸਭ ਤੋਂ ਪਹਿਲਾਂ ਉੱਚੀ ਸਿਮਰਨ, ਉੱਚੀ ਸਿਮਰਨ ਕਰਕੇ ਧੁਨ ਵਿੱਚ ਧਿਆਨ ਲਾ ਲਿਆ। ਆਪਾਂ ਬੋਲਦੇ ਨਾ ਵਾਹ ਗੁਰੂ ਵਾਹ ਗੁਰੂ, ਧੁਨ ਵਿੱਚ ਧਿਆਨ, ਸ਼ਬਦ ਦੀ ਆਵਾਜ਼।
ਹੂੰ ਹੂੰ।
ਸ਼ਬਦ ਦੀ ਆਵਾਜ਼ ਦੇ ਵਿੱਚੋਂ ਧਿਆਨ ਤੁਸੀਂ ਫਿਰ ਜਦੋਂ ਦੂਸਰੇ ਵਿਚਾਰਾਂ 'ਚ ਹਟ ਗਿਆ, ਸ਼ਬਦ ਦੀ ਆਵਾਜ਼ 'ਚ ਲੱਗ ਗਿਆ, ਫਿਰ ਆਪਾਂ ਹੌਲੀ ਹੌਲੀ ਸਿਮਰਨ ਨੂੰ ਸਹਿਜ ਕਰ ਲੈਣਾ।
ਠੀਕ ਹੈ ਜੀ।
ਹੋਰ ਸਹਿਜ ਕਰਦਿਆਂ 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 ਇੰਨੀ ਸਹਿਜ ਵਿੱਚ ਚਲੇ ਗਏ ਵੀ ਜਿੱਥੇ ਹੁਣ ਵਿਚਾਰ ਵੀ ਨਹੀਂ ਆਉਂਦਾ ਪਿਆ, ਮਨ ਸਰੀਰ ਵੀ ਨਹੀਂ ਮਹਿਸੂਸ ਹੋ ਰਿਹਾ, ਅਤੇ ਇੰਨੀ ਸਹਿਜ ਵਿੱਚ ਸਾਡੀ ਆਵਾਜ਼ ਚਲੀ ਗਈ ਕਿ ਹੁਣ ਬੋਲਣ ਨੂੰ ਦਿਲ ਵੀ ਨਹੀਂ ਕਰਦਾ।
ਹਾਂਜੀ।
ਠੀਕ ਹੈ ਜੀ।
ਹੂੰ।
ਹੁਣ ਉੱਥੇ ਫਿਰ ਆਵਾਜ਼ ਵੀ ਸਾਡੀ ਖਤਮ ਹੋਣ ਲੱਗ ਗਈ, ਉੱਥੇ ਫਿਰ ਹਵਾ ਰਹਿ ਗਈ ਪੌਣ। ਆਹ ਸਵਾਸ ਦੇਖੋ ਇੱਥੋਂ ਖਾਲੀ ਦੇ ਵਿੱਚੋਂ ਸਾਡੇ ਅੰਦਰ ਜਾ ਰਿਹਾ, ਨਾਭੀ ਤੱਕ ਜਾ ਰਿਹਾ, ਨਾਭੀ ਤੋਂ ਫੇਰ ਇਹ ਖਾਲੀ ਦੇ ਵਿੱਚ ਹੀ ਬਾਹਰ ਆ ਰਿਹਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਅਤੇ ਆਹ ਸਪੇਸ ਨੂੰ ਹੀ ਸੁੰਨ ਕਿਹਾ ਗਿਆ, ਸਪੇਸ ਵਿੱਚ ਮਨ ਆਉਂਦਾ।
ਹੂੰ।
ਹੁਣ ਜਦੋਂ ਸਪੇਸ ਦੇ ਵਿੱਚੋਂ ਹੀ ਸਵਾਸ ਅੰਦਰ ਜਾ ਕੇ ਥੱਲੇ ਜਾਂਦਾ, ਥੱਲਿਓਂ ਆ ਕੇ ਸਪੇਸ ਦੇ ਵਿੱਚ ਬਾਹਰ ਆਉਂਦਾ, ਠੀਕ ਹੈ ਕਿ ਨਹੀਂ?
ਹੂੰ, ਠੀਕ ਹੈ ਜੀ।
ਅਤੇ ਉਹਦੇ ਵਿੱਚ ਜਦੋਂ ਆਪਾਂ ਫਿਰ ਇਕੱਲਾ ਸਾਹ ਦੇ ਵਿੱਚ ਧਿਆਨ ਲਾ ਲਿਆ ਤਾਂ ਸਵਾਸ ਅੰਦਰ ਜਾ ਰਿਹਾ, ਬਾਹਰ ਸਪੇਸ 'ਚ ਆ ਰਿਹਾ, ਅੰਦਰ ਜਾ ਰਿਹਾ, ਬਾਹਰ ਸਵਾਸ ਦੇ ਵਿੱਚ ਧਿਆਨ ਲਾਉਣ 'ਤੇ ਸਾਡਾ ਮਨ ਜਿਹੜਾ ਆ ਉਹ ਬਿਲਕੁਲ ਸਰੀਰ ਤੋਂ ਰਹਿਤ ਹੋ ਕੇ, ਵਿਚਾਰਾਂ ਤੋਂ ਰਹਿਤ ਹੋ ਕੇ ਅਖੀਰ ਸਾਹ ਰਹਿ ਗਿਆ, ਸਾਹ ਵਿੱਚ ਧਿਆਨ ਹੋ ਗਿਆ, ਸਾਹ ਸਪੇਸ ਵਿੱਚ ਆ ਗਿਆ, ਸੁੰਨ ਵਿੱਚ ਆ ਗਿਆ, ਅਤੇ ਸਾਡਾ ਮਨ ਸੁੰਨ ਵਿੱਚ ਚਲਿਆ ਜਾਂਦਾ।
ਹਾਂਜੀ। ਸਾਹ ਰਾਹੀਂ ਚਲਾ ਜਾਂਦਾ।
ਸਾਹ ਦਾ ਸਾਹ ਹੁਣ ਜਾ ਕੇ ਸੁੰਨ ਵਿੱਚ ਸਮਾਉਂਦਾ ਪਿਆ ਅਤੇ ਸਰੀਰ ਫਿਰ ਦੁਬਾਰਾ ਸਰੀਰ ਵਿੱਚ ਜਾਂਦਾ ਪਿਆ।
ਹਾਂਜੀ।
ਜਦੋਂ ਸਾਹ ਵਿੱਚ ਧਿਆਨ ਲਾਉਂਦੇ ਹਾਂ ਅਤੇ ਸਾਹ ਦੇ ਪਿੱਛੇ ਕਰਦਾ ਕਰਦਾ ਮਨ ਸੁੰਨ ਵਿੱਚ ਪਹੁੰਚ ਗਿਆ।
ਹੂੰ। ਸਾਹ ਚੱਲਦੇ ਹੀ ਰਹਿੰਦੇ ਆ ਉੱਦਾਂ ਹੀ।
ਹਾਂ, ਅਤੇ ਸਾਹ ਚੱਲ ਮਨ ਦਾ ਧਿਆਨ ਸੁੰਨ ਵਿੱਚ ਹੋ ਗਿਆ, ਸਾਹ ਪਿੱਛੇ ਰਹਿ ਗਿਆ, ਪੌਣ ਤੋਂ ਵੱਖ ਹੋ ਗਿਆ।
ਠੀਕ ਹੈ ਜੀ।
ਹਾਂਜੀ
ਅੱਛਾ, ਦੋ ਚੀਜ਼ਾਂ ਤੁਸੀਂ ਇੱਕ ਹੋਰ ਕਹਿੰਦੇ ਹੋ ਵੀ ਸਹਿਜ ਝੋਕੇ ਕੰਨਾਂ ਦੇ ਪਾਉਣ ਦੇ ਸ਼ਬਦ, ਉਹ ਜਿਹੜੇ ਜੋ ਵੀ ਚੱਲਦੇ ਆ ਸੁਣਨੇ ਆ, ਇੱਕ ਸਾਹਮਣੇ ਧਿਆਨ ਲਾਉਣਾ, ਉਹ ਹੁਣ ਉਹ ਲੱਗਦੇ ਨਹੀਂ, ਜਿਹੜੇ ਸ਼ਬਦ ਸੁਣਨ ਦੀ ਕੋਸ਼ਿਸ਼ ਵੀ ਕਰਦੇ ਆ ਪਰ ਸੁਣੇ ਨਹੀਂ ਜਾਂਦੇ।
ਹਾਂ ਹਾਂਜੀ ਹਾਂਜੀ। ਉਹ ਇਹਦੇ ਇਸ ਤਰ੍ਹਾਂ ਸਿੱਧਾ ਇਹ ਕੋਈ, ਜੇ ਆਪਾਂ ਪਹਿਲਾਂ ਵੀ ਗੱਲ ਕੀਤੀ, ਇਹ ਕੋਈ meditation ਜਾਂ ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ। ਇਹ ਤਾਂ ਜਿਹੜੇ ਗੁਰਮੰਤਰ ਦਾ ਅਭਿਆਸ ਕਰਦੇ ਨੇ ਗੁਰਮੁਖ ਤੁਰਦੇ ਫਿਰਦੇ, ਆਪਾਂ ਬੈਠ ਕੇ ਜਿੰਨੀ ਗੁਰਮੰਤਰ ਸ਼ਬਦ ਦੀ ਕਮਾਈ ਵਧਾਵਾਂਗੇ, ਉਸ ਤੋਂ ਬਾਅਦ ਉਹ ਕਮਾਈ ਦੀ ਪਾਵਰ ਦੇ ਸਿਰ 'ਤੇ ਵਿਚਾਰਾਂ ਦਾ ਜਿੰਨਾ ਮਨ ਪਿੱਛੇ ਹਟਦਾ, ਸੰਸਾਰੀ ਵਿਚਾਰ ਜ਼ਰੂਰਤ ਦੇ ਮੁਤਾਬਕ ਲੈਂਦਾ, ਗੁਰਮੰਤਰ ਦੀ ਕਮਾਈ ਕਰਦਾ, ਉਹਦੇ ਵਿੱਚ ਫਿਰ ਜਾ ਕੇ ਸਾਡਾ ਮਨ ਅਨਹਦ ਸ਼ਬਦਾਂ ਨੂੰ ਸੁਣਨ 'ਤੇ ਏਬਲ ਹੁੰਦਾ।
ਹਾਂਜੀ। ਹੂੰ। ਹੂੰ। ਠੀਕ ਹੈ ਜੀ।
ਹਾਂ, ਜੇ ਗੁਰਮੰਤਰ ਦੀ ਕਮਾਈ ਨਹੀਂ ਹੈਗੀ, ਉਹ ਤਾਂ ਫਿਰ ਉਹੀ ਕੁੰਡਲਨੀ ਯੋਗਾ ਆ ਗਿਆ, ਲਾਈ ਚੱਲੋ ਧਿਆਨ, ਕਦੇ ਸੱਪ ਦੇਖ ਗਿਆ, ਕਦੇ ਕਿਰਲੀ ਦੇਖ ਗਈ, ਕਦੇ ਬਾਜ ਦੇਖ ਗਿਆ, ਕਦੇ ਪਹਾੜ ਦੇਖ ਗਿਆ, ਕਦੇ ਰੰਗ ਦੇਖ ਗਿਆ, ਕਦੇ ਸਰੀਰ ਸੈਂਸੇਸ਼ਨ ਕਰਨ ਲੱਗ ਗਿਆ, ਕਦੇ ਸਰੀਰ ਖਿੱਚਿਆ ਗਿਆ।
ਹੂੰ। ਮਤਲਬ ਵੀ ਮੈਂ ਵੀ ਜਿਹੜੀ ਭਗਤੀ ਆ ਜਾਂ meditation ਆ ਜਾਂ ਮਿਲਣ ਦਾ ਰਾਹ ਪਰਮਾਤਮਾ ਨੂੰ, ਉਹ ਸਰੀਰ 'ਚ ਨਹੀਂ ਆ, ਇਹ ਕਹਿਣਾ ਤੁਹਾਡਾ?
ਹੂੰ ਹਾਂਜੀ ਹਾਂ ਹਾਂ, ਉਹਦੇ 'ਚ ਨਹੀਂ ਹੈ। ਸਰੀਰ ਇਹ ਪੰਜਾਂ ਤੱਤਾਂ ਦਾ ਬਣਿਆ, ਪੰਜ ਤੱਤਾਂ ਤੋਂ ਉੱਪਰ ਆ।
ਹਾਂਜੀ।
ਹਾਂ।